ਨੂੰ ਦਿਖਾ ਰਹੇ ਹਾਂ, ਇਹ ਜੋ ਦਰਿਆ ਤੋਂ ਅੰਦਰ ਦੇ ਲੋਕ ਸੀ, ਇਹਨਾਂ ਨੇ ਅੱਜ ਕੈਂਪ ਖਤਮ ਹੋਇਆ, ਘਰ ਵਾਪਸੀ ਆਏ ਨੇ। ਤਾਂ ਕੀ ਗੱਲਬਾਤ ਇਹਨਾਂ ਦੇ ਇਹ, ਕਿਉਂਕਿ ਦੇਖੋ ਜੀ, ਪੈਰ ਖੁੱਭ ਰਹੇ ਨੇ, ਚਿੱਕੜ ਹੈ, ਇਹਨਾਂ ਦੀਆਂ ਇਹ ਨੁਕਸਾਨ ਹੋਏ ਫਸਲ, ਇਹਨਾਂ ਨੇ ਕਿਉਂ ਨਹੀਂ ਕੱਢੀਆਂ, ਕੀ ਚੱਕਰ ਬਣਿਆ, ਸਾਰੀ ਕੀ ਹੈ ਗੱਲਬਾਤ, ਕਿੰਨੇ ਪਸ਼ੂ ਰੁੜੇ, ਕੀ ਕਹਾਣੀ ਹੈ ਜੀ? ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਕਹਿਣਾ ਚਾਹੁੰਦੇ ਹਾਂ ਬਈ ਪਾਣੀ ਜਦੋਂ ਆਇਆ ਏ, ਅਸੀਂ ਇੱਕ ਮਹੀਨਾ ਪਹਿਲਾਂ ਭੱਜੇ ਫਿਰੇ ਹਾਂ ਬੇੜੀ ਬਾਰੇ ਵੀ ਸਾਨੂੰ ਬੇੜੀ ਚਾਹੀਦੀ ਏ। ਬੇੜੀ ਸਾਨੂੰ ਸਾਬੂ ਵਾਲੇ ਦੇ ਵਿੱਚੋਂ ਤਹਿਸੀਲਦਾਰ ਸਾਹਿਬ ਨੇ ਦਿੱਤੀ, ਅਸੀਂ ਉਹਦਾ ਧੰਨਵਾਦ ਵੀ ਕੀਤਾ ਹੈ ਔਰ ਡੀਸੀ ਮੈਡਮ ਦਾ ਵੀ ਕੀਤਾ ਹੈ। ਪਰ ਉਹ ਬੇੜੀ ਸਾਨੂੰ ਟੁੱਟੀ ਹੋਈ ਮਿਲੀ ਸੀ, ਉਹ ਖਤਰੇ ਵਾਲੀ ਬੇੜੀ ਸੀ। ਉਸ ਤੋਂ ਬਾਅਦ ਇੱਥੇ ਇੱਕ ਵੀਡੀਓ ਪਾਈ ਗਈ ਸੀ ਤੇ ਉਸ ਵੀਡੀਓ ਨੂੰ ਦੇਖ ਕੇ ਤੇ ਡੀਸੀ ਮੈਡਮ ਨੂੰ ਤਰਸ ਆਇਆ ਤੇ ਉਹਨੇ ਕਿਹਾ ਵੀ ਇਹ ਟੁੱਟੀ ਹੋਈ ਬੇੜੀ ਵਾਪਸ ਦੇ ਜਾਓ ਤੇ ਨਵੀਂ ਲੈ ਜਾਓ। ਅਸੀਂ ਫਿਰ ਉਹ ਵਾਪਸ ਦੇਵਣ ਗਏ, ਨਵੀਂ ਲਿਆਂਦੀ।
ਪੱਖਾ ਬੰਦ ਕਰੋ ਜੀ।
ਤੇ ਉਹ ਲਿਆਂਦੀ ਹੈ ਬੇੜੀ, ਤੇ ਜਦੋਂ ਪਾਣੀ ਜ਼ਿਆਦਾ ਹੋ ਗਿਆ ਹੈ ਤੇ ਅਸੀਂ ਇੱਥੋਂ ਜਦੋਂ ਨਿਕਲ ਗਏ ਬਾਲ ਬੱਚਾ ਲੈ ਕੇ, ਸਮਾਨ ਸਾਡਾ ਇੱਥੇ ਪਿਆ ਸੀ, ਅਸੀਂ ਆਪ ਵੱਲੋਂ ਥੋੜਾ ਥੋੜਾ ਉੱਚਾ ਕਰ ਗਏ ਵੀ ਜ਼ਿਆਦਾ ਖਤਰਾ ਹੋਇਆ ਤਾਂ ਬੇੜੀ ਸਾਡੇ ਕੋਲ ਹੈਗੀ ਏ ਤੇ ਅਸੀਂ ਆ ਕੇ ਤੇ ਕੱਢ ਲਿਜਾਵਾਂਗੇ, ਕਿਉਂ ਅਸੀਂ ਤਰਨਾ ਜਾਣਦੇ ਹਾਂ, ਸਾਨੂੰ ਪਤਾ ਸੀ ਅਸੀਂ ਆ ਤਾਂ ਜਾਣਾ ਹੀ ਹੈ, ਸਮਾਨ ਨਹੀਂ ਅਸੀਂ ਛੱਡਣਾ, ਬੇੜੀ ਸਾਡੇ ਕੋਲ ਏ। ਜਿਹੜੇ ਗੁਰਕੇ ਵਾਲੀ ਪੰਚਾਇਤ ਸੀ, ਇਹਨਾਂ ਨੇ ਕਹਿ ਦਿੱਤਾ ਕਿ ਬੇੜੀ ਸਾਨੂੰ ਚਾਹੀਦੀ ਏ। ਅਸੀਂ ਕਿਹਾ ਵੀ ਬੇੜੀ ਤਾਂ ਸਾਨੂੰ ਮਿਲੀ ਏ ਸਾਰੀਆਂ ਢਾਣੀਆਂ ਤੇ, ਤੇ ਅਸੀਂ ਤੁਹਾਨੂੰ ਨਹੀਂ ਬੇੜੀ ਕਿਵੇਂ ਦੇਈਏ? ਤੇ ਮੈਂ ਕਿਹਾ ਨਾਲੇ ਮੈਨੂੰ ਇਹ ਵੀ ਕੋਈ ਨਹੀਂ ਪਤਾ, ਮੈਂ ਜੇ ਦਿਨ ਦਾ ਆਇਆ, ਮੈਂ ਬਾਹਰ ਕੋਈ ਨਹੀਂ ਗਿਆ ਵੀ ਬੇੜੀ ਉੱਥੇ ਖੜੀ ਏ ਜਾਂ ਕੀ ਪਤਾ ਨਾਲ ਦੀਆਂ ਢਾਣੀਆਂ ਵਾਲੇ ਨਾ ਕਿਧਰੇ ਵਰਤਦੇ ਫਿਰਦੇ ਹੋਣ, ਆਪਾਂ ਨੂੰ ਇਹ ਵੀ ਕੋਈ ਨਹੀਂ ਪਤਾ। ਕਹਿੰਦੇ ਜੇ ਬੇੜੀ ਸਾਨੂੰ ਨਾ ਦਿੱਤੀ ਨਾ ਤੇ ਅਸੀਂ ਤੁਹਾਡੇ ਤੇ ਪਰਚਾ ਕਰਾ ਦੇਵਾਂਗੇ। ਮੈਂ ਕਿਹਾ ਵੀ ਉਹ ਬੇੜੀ ਤੁਹਾਨੂੰ ਕਿਵੇਂ ਅਸੀਂ ਦੇ ਸਕਦੇ ਹਾਂ, ਬੇੜੀ ਤਾਂ ਸਾਨੂੰ ਢਾਣੀਆਂ ਨੂੰ ਮਿਲੀ ਏ। ਕਹਿੰਦੇ ਮੋਹਰ ਮੇਰੀ ਲੱਗੀ ਏ, ਸਾਡੇ ਪਿੰਡ ਦੀ ਮੋਹਰ ਤੇ ਆਈ ਏ ਬੇੜੀ, ਅਸੀਂ ਬੇੜੀ ਲੈ ਲਵਾਂਗੇ, ਨਹੀਂ ਤਾਂ ਅਸੀਂ ਪਰਚਾ ਕਰਾ ਦੇਵਾਂਗੇ। ਮੈਂ ਕਿਹਾ ਜਾਓ ਲੈ ਆਓ ਬੇੜੀ ਵੀ ਕਿਹਨਾਂ ਦੇ ਨਾਂ ਤੇ ਆਈ ਏ, ਮੇਰੇ ਤੇ ਤਾਂ ਨਾਂ ਤੇ ਨਹੀਂ ਆਈ। ਮੈਂ ਕਿਹਾ ਹਰਬੰਸ ਸਿੰਘ ਦਾ ਆਧਾਰ ਕਾਰਡ ਲੱਗਾ ਹੈ, ਜ਼ਿੰਮੇਵਾਰੀ ਉਹਦੀ ਏ, ਉਹਦੇ ਕੋਲ ਜਾ ਤੇ ਪੁੱਛ ਲਓ ਵੀ ਬੇੜੀ ਉੱਥੇ ਖੜੀ ਏ ਕਿ ਨਹੀਂ, ਮੈਂ ਤਾਂ ਆ ਗਿਆ। ਇਹ ਭਗਵਾਨ ਸਿੰਘ ਨੂੰ ਫੋਨ ਕਰਦੇ ਸੀ, ਇਹ ਧਮਕੀਆਂ ਪਰਚਿਆਂ ਦੀਆਂ ਦਿੰਦੇ ਸੀ, ਪਰ ਇਹ ਲੋਕਾਂ ਨੇ ਇਹ ਕਿਹਾ ਵੀ ਆਪਾਂ ਬੇੜੀ ਨਹੀਂ ਦੇਣੀ, ਵੀ ਆਪਣਾ ਸਮਾਨ ਪਿਆ, ਆਪਾਂ ਨੂੰ ਅੜੇ ਮੌਕੇ ਤੇ ਕੱਢਣਾ ਪੈ ਗਿਆ ਤਾਂ ਆਪਾਂ ਕੱਢਾਂਗੇ। ਪਰ ਇਹਨਾਂ ਨੇ ਕੀ ਕੀਤਾ, ਇੱਕ ਬਲਵੰਤ ਸਿੰਘ ਪੁੱਤਰ ਠਾਕਰ ਸਿੰਘ ਦਾ, ਉਹਦੀ ਇੱਥੇ ਢਾਣੀ ਹੈ, ਉਹਦੇ ਨਾਲ ਇੱਕ ਵਜ਼ੀਰ ਸਿੰਘ ਸਰਪੰਚ ਜਿਹੜਾ ਮੌਜੂਦਾ ਇਸ ਟਾਈਮ ਹੈਗਾ ਹੈ, ਦੋਵੇਂ ਆਏ ਨੇ ਤਰ ਕੇ। ਇਹਨਾਂ ਨੇ ਉਹ ਸਾਹਮਣੇ ਤੁਹਾਡੇ ਸਾਂਗ ਖੜਾ ਹੈ, ਜੰਦਰਾ ਵੱਜਿਆ ਹੋਇਆ ਸੀ ਬੇੜੀ ਨੂੰ, ਇਹਨਾਂ ਨੇ ਸਾਂਗ ਦਿੱਤਾ ਹੈ ਵੱਢ, ਤੇ ਇਹ ਵੱਢ ਕੇ ਲੈ ਗਏ। ਇਹ ਕਹਿੰਦੇ ਨੇ, ਬੰਤੇ ਨੂੰ ਪੁੱਛਿਆ ਤੇ ਕਹਿੰਦਾ ਮੈਨੂੰ ਤਾਂ ਬਿੱਟੂ ਸਰਪੰਚ ਨੇ ਕਿਹਾ ਹੈ ਵੀ ਉਹ ਬੇੜੀ ਜਿਵੇਂ ਵੀ ਆਂਦੀ, ਕਿਸੇ ਹਾਲਤ 'ਚ ਵੀ ਆਂਦੀ, ਕਿਵੇਂ ਵੀ ਆਂਦੀ, ਤੁਸੀਂ ਲੈ ਕੇ ਆਓ। ਇਹਨਾਂ ਨੇ ਇੱਥੋਂ ਜੀ ਚੋਰੀ ਸਾਡੀ ਗੈਰ ਹਾਜ਼ਰੀ ਦੇ ਵਿੱਚ ਬੇੜੀ ਲੈ ਗਏ। ਜਦੋਂ ਪਾਣੀ ਜ਼ਿਆਦਾ ਚੜ੍ਹਨ ਲੱਗਾ, ਸਾਨੂੰ ਪਤਾ ਲੱਗਾ, ਅਸੀਂ ਗੇੜਾ ਤਾਂ ਮਾਰਦੇ ਸੀ ਉਸ ਕਿਨਾਰੇ ਤੇ, ਸਾਨੂੰ ਪਤਾ ਲੱਗਾ ਵੀ ਪਾਣੀ ਹੁਣ ਆਪਣੇ ਬਰਬਾਦ ਕਰੇਗਾ, ਨੁਕਸਾਨ ਕਰੇਗਾ ਆਪਣੇ ਸਮਾਨ ਨੂੰ।
ਜਦੋਂ ਅਸੀਂ ਤੋਂ ਇੱਥੇ ਆਏ ਜੋੜ ਕੇ, ਦੋ ਚਾਰ ਜਣੇ ਅਸੀਂ ਤਾਰ ਕੇ ਆਏ, ਕਿਉਂਕਿ ਡਰ ਵੀ ਲੱਗਦਾ ਸੀ ਮਗਰਮੱਛਾਂ ਤੋਂ ਬਈ ਅਸੀਂ ਜ਼ਿਆਦਾ ਜਣੇ ਹੋਏ ਤਾਂ ਪਵਾਂਗੇ ਪਾਣੀ ਨੂੰ। ਅਸੀਂ ਜਦੋਂ ਇੱਥੇ ਆਏ ਤਾਂ ਬੇੜੀ ਦਾ ਸਾਂਗ ਵੱਢਿਆ ਹੋਇਆ ਸੀ, ਬੇੜੀ ਸਾਨੂੰ ਮਿਲੀ ਨਹੀਂ, ਸਾਡਾ ਸਮਾਨ ਇੱਥੇ ਦਾ ਇੱਥੇ ਹੀ ਰਹਿ ਗਿਆ, ਉਹ ਸਾਰਾ ਖਰਾਬ ਹੋ ਗਿਆ।
ਖਰਾਬ ਹੋ ਗਿਆ, ਤਹਿਸ ਦਾ ਨਹਿਸ ਹੋ ਗਿਆ।
ਇਹ ਬੇੜੀ ਦੀ ਵਜ੍ਹਾ ਨਾਲ ਸਾਡਾ ਸਮਾਨ ਖਰਾਬ ਹੋਇਆ ਹੈ, ਕਿਉਂਕਿ ਇਹਨਾਂ ਬੇੜੀ ਜਿਹੜੀ ਲੈ ਗਏ ਨੇ, ਚਲੋ ਫਿਰ ਲੈ ਗਏ ਤਾਂ ਸਾਡਾ ਤਾਂ ਨੁਕਸਾਨ ਇਹਨਾਂ ਕਰਾ ਹੀ ਦਿੱਤਾ। ਉਸ ਤੋਂ ਬਾਅਦ ਬੇੜੀ ਇਹਨਾਂ ਸਾਨੂੰ ਵਾਪਸ ਵੀ ਨਹੀਂ ਭੇਜੀ, ਜਿਹੜਾ ਸਾਡਾ ਵਿੱਚ ਸਮਾਨ ਸੀ ਉਹ ਵੀ ਨਹੀਂ ਦਿੱਤਾ। ਇਹਨਾਂ ਸਾਨੂੰ ਪੁੱਛੇ ਤੋਂ ਬਗੈਰ ਇਹਨਾਂ ਨੇ ਫਾਜ਼ਿਲਕਾ ਜਮ੍ਹਾਂ ਕਰਾਤੀ। ਇਹਨਾਂ ਕੋਲ ਕੀ ਅਥਾਰਟੀ ਸੀ? ਨਾਮ ਸਾਡੇ ਤੇ ਮਿਲੀ, ਜ਼ਿੰਮੇਵਾਰੀ ਹਰਬੰਸ ਸਿੰਘ ਦੀ ਸੀ। ਇਹਨਾਂ ਨੇ ਕਿਵੇਂ ਜਾ ਕੇ ਸਾਡੇ ਪੁੱਛੇ ਬਿਨਾਂ ਇਹਨਾਂ ਜਾ ਕੇ ਬੇੜੀ
ਸਰਪੰਚ ਸਾਹਿਬ ਜੀ, ਇੱਕ ਗੱਲ ਹੋਰ ਕਲੀਅਰ ਕਰੋ, ਤੁਸੀਂ ਹੜ੍ਹ ਆਇਆ, ਤੁਸੀਂ ਬਾਹਰ ਸੀ, ਤਾਂ ਜਦੋਂ ਤੁਸੀਂ ਕਹਿੰਦੇ ਵੀ ਇੱਥੇ ਅਸੀਂ ਸਮਾਨ ਲੈਣ ਵਾਪਸ ਆਉਣਾ, ਤੁਸੀਂ ਜਿਸ ਹੱਥਾਂ ਨਾਲ ਤੁਸੀਂ ਬੇੜੀ ਲੌਕ ਕਰ ਗਏ ਸੀ, ਤੇ ਤੁਹਾਨੂੰ ਪਹਿਲਾਂ, ਮੰਨ ਲਓ ਪਹਿਲਾਂ ਫੋਨ ਤੇ ਗੱਲਬਾਤ ਹੋਈ ਵੀ ਅਸੀਂ ਬੇੜੀ ਲੈਣੀ ਹੈ ਜਾਂ ਬੇੜੀ ਖੋਲ੍ਹਣ ਚੱਲੇ ਆਂ?
ਬੇੜੀ ਖੋਲ੍ਹਣ ਦਾ ਇਹਨਾਂ ਮੈਨੂੰ ਨਾਂ ਨਹੀਂ ਲਿਆ। ਇਹ ਸਿਰਫ ਮੈਨੂੰ ਪੁੱਛਦੇ ਸੀ ਬੇੜੀ ਕਿੱਥੇ ਹੈ। ਜੀ। ਮੈਂ ਕਿਹਾ ਮੈਨੂੰ ਨਹੀਂ ਪਤਾ ਬੇੜੀ ਦਾ, ਮੈਂ ਤਾਂ ਆ ਗਿਆ ਬਾਲ ਬੱਚਾ ਲੈ ਤੇ।
ਤੇ ਫਿਰ ਉਹ ਲੱਭਦੇ ਲੱਭਦੇ ਤੁਹਾਡੀ ਢਾਣੀ ਤੱਕ ਉਹਨਾਂ ਨੂੰ ਕਿਵੇਂ ਪਤਾ ਲੱਗਿਆ ਵੀ ਬੇੜੀ ਬੰਨ੍ਹੀ?
ਬਲਵੰਤ ਸਿੰਘ ਤੇ ਬਲਵੰਤ ਸਿੰਘ ਦਾ ਮੁੰਡਾ ਜਿਹੜਾ ਹੈਗਾ ਸੀ ਨਾ, ਉਹ ਜਾਣੂ ਸਿਆਣੂ ਸੀ, ਉਹ ਸਾਰੇ ਭੇਤ ਦਿੰਦਾ ਸੀ ਵੀ ਬੇੜੀ ਉੱਥੇ ਖੜੀ ਏ।
ਉਹ ਇੱਥੋਂ ਦਾ ਜਾਣੂ ਸਿਆਣੂ।
ਜੀ। ਤੇ ਆਪਾਂ ਲੈ ਆਈਏ। ਜੀ। ਜਦੋਂ ਬੇੜੀ ਇਹ ਬਲਵੰਤ ਸਿੰਘ ਦਾ ਮੁੰਡਾ, ਉਹਦੀ ਵੀ ਆ ਖੇਤੀ ਏ ਨਾਲ, ਲਿਜਾ ਸਕਦਾ ਹੈ, ਤੇ ਬਾਅਦ ਚ ਬੇੜੀ ਜਦੋਂ ਪਾਣੀ ਉਤਰ ਗਿਆ ਨਾਂਦੇ ਵੱਲੇ, ਤੇ ਬੇੜੀ ਇਹ ਜ਼ਿੰਮੇਵਾਰੀ ਵਾਪਸ ਵੀ ਤਾਂ ਨਿਭਾ ਸਕਦਾ ਸੀ ਵੀ ਜਿੱਥੋਂ ਲਿਆਂਦੀ ਅਸੀਂ ਦੇਣੀ ਏ।
ਮਤਲਬ ਕਿ ਹੁਣ ਜੋ ਤੁਹਾਡਾ ਨੁਕਸਾਨ ਹੋਇਆ, ਇਹਦੀ ਭਰਪਾਈ ਤੁਸੀਂ ਚਾਹੁੰਦੇ ਹੋ, ਜਿਸ ਹਿਸਾਬ ਨਾਲ ਨੁਕਸਾਨ ਹੋਇਆ, ਜੇ ਤੁਹਾਡੇ ਕੋਲ ਬੇੜੀ ਹੁੰਦੀ ਉਸ ਵਕਤ, ਤੇ ਇਹ ਤੁਹਾਡਾ ਜਿਹੜਾ ਹੈਗਾ ਨੁਕਸਾਨ ਬਚ ਸਕਦਾ ਸੀ। ਤਾਂ ਹੁਣ ਮੰਗ ਕੀ ਕਰਦੇ ਹੋ? ਮੰਗ
ਕੀਤੇ ਜਾਵਣ।
ਜਿਹੜਾ ਸਮਾਨ ਸਾਡਾ ਗਲਾ ਹੈ, ਫਿੜਿਆ ਹੈ, ਸਾਡਾ ਮਕਾਨ ਮਗਰਲੇ ਪਾਸੇ ਡਿੱਗਾ ਪਿਆ ਹੈ, ਉਹਦੀ ਵੀ ਵੀਡੀਓ ਲੈ ਲਓ ਤੇ ਸਾਨੂੰ ਤਾਂ ਇਹਦਾ ਹੱਕ ਮਿਲਣਾ ਚਾਹੀਦਾ।
ਇਹ ਸਰਪੰਚ ਜ਼ਿੰਮੇਵਾਰ ਹੈ ਸਾਡੇ ਸਮਾਨ।
ਜੀ ਜੀ, ਇਹ ਸਨ ਜੀ ਤਸਵੀਰਾਂ। ਇਹ ਬਾਈਆਂ ਨੇ ਕੁਛ ਇਲਜ਼ਾਮ ਵੀ ਲਾਇਆ ਕਿ ਸਾਡੇ ਨਾਲ ਪਹਿਲਾਂ ਫੋਨ ਤੇ ਗੱਲਬਾਤ ਹੋਈ ਹੈ। ਤਾਂ ਇਹ ਸਨ ਜੀ ਘਰ ਦੇ ਹਾਲਾਤ।
ਸਾਰਾ ਹੈਗਾ, ਚਾਹੁੰਦਾ ਨਹੀਂ ਬਿਸਤਰਾ, ਸਾਰਾ ਪਾਣੀ ਨਾਲ ਭਿੱਜਾ ਪਿਆ ਸਾਰਾ।
ਅਸੀਂ ਮਸਾਂ ਚਾਰਾਂ ਪੰਜਾਂ ਜਣੇ ਆਵੇ।
ਤਾਂ ਜੀ, ਹੋਰ ਇਸ ਤੋਂ ਇਲਾਵਾ ਅੰਦਰ ਹੋਰ ਕੀ ਕੀ ਨੁਕਸਾਨ?
ਵੇਖੋ ਜੀ, ਫਰਿੱਜਾਂ ਪਈਆਂ, ਭਿੱਜੀਆਂ ਪਈਆਂ।
ਜੀ।
ਆ ਜਾਓ, ਆ ਜਾਓ।
ਬੇੜੀ ਹੁੰਦੀ, ਬੇੜੀ ਦੇ ਸਹਾਰੇ ਉੱਚਾ ਵੀ ਅਸੀਂ ਕਰ ਸਕਦੇ ਸੀ। ਬੇੜੀ ਨਹੀਂ ਹੈਗੀ ਸੀ ਤੇ ਤਾਂ ਇੰਨਾ ਨੁਕਸਾਨ ਸਾਡਾ ਹੋ ਗਿਆ।
ਇੱਕ ਮਿੰਟ।
ਚਲੋ ਜੀ।
ਲੱਗਿਆ ਵੀ ਉਹ ਸਰਪੰਚ ਸਾਹਿਬ ਹੋਰੀ ਜਿਹੜੇ ਲੈ ਕੇ ਗਏ ਬੇੜੀ।
ਸਾਨੂੰ ਪਤਾ ਇਸ ਤਰ੍ਹਾਂ ਲੱਗਾ ਹੈ ਵੀ ਉੱਥੋਂ ਦੇ ਜਿਹੜੇ ਲੋਕ ਉੱਥੋਂ ਲਾਂਘਾ ਟਾਪਾ ਕਰਦੇ ਸੀ ਢਾਣੀਆਂ ਤੋਂ ਗੁਰਕੇ ਨੂੰ, ਤੇ ਸਾਨੂੰ ਪਤਾ ਲੱਗਾ ਵੀ ਬੇੜੀ ਇਹ ਲੈ ਗਏ ਨੇ।
ਅੱਛਾ। ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਪੁੱਤਰ ਕਹਿਣਾ ਚਾਹੁੰਦੇ ਹਾਂ ਬਈ ਜੇ ਕਿਉਂ ਲੈ ਗਏ, ਰਿਸ਼ਤੇਦਾਰੀ ਦਾ ਮਸਲਾ ਹੈਗਾ। ਜੀ। ਸਾਨੂੰ ਕੱਢ ਤੇ ਲੈ ਜਾਣ, ਸਾਨੂੰ ਦੁੱਖ ਥਰੇੜਾ, ਸਾਡਾ ਸਮਾਨ, ਵਡੇਰੇ ਬੰਦੇ, ਸਾਰਾ ਡੁੱਬਾ ਪਿਆ, ਸਾਡਾ ਦਾਣਾ ਫੱਕਾ ਸਾਰਾ, ਅਸੀਂ ਕਿੱਥੇ ਜਾਈਏ ਹੁਣ? ਦੱਸੋ ਤੁਸੀਂ ਪੁੱਤਰ।
ਕੋਈ ਹੈ ਕਸੂਰ ਸਾਡਾ? ਕਸੂਰ ਵਾਲਿਆਂ ਦਾ
ਬੇੜੀ ਨਾਲ ਜਾਂਦੇ, ਨਾਲ ਅਸੀਂ ਜਾਂਦੇ, ਕੱਢ ਪਾਈ ਆ ਸਮਾਨ, ਬੇੜੀ ਲੈ ਗਏ, ਚੋਰੀ ਲੈ ਗਏ, ਸਾਨੂੰ ਕਹਿ ਦੱਸ ਦਿੰਦੇ ਵੀ ਅਸੀਂ ਬੇੜੀ
ਹੋਰ ਵੀ ਬੇੜੀ ਮਿਲ ਸਕਦੀ ਸੀ, ਮੌਕੇ ਦੇ ਸਰਪੰਚ ਹੈਗੇ ਸੀ, ਇਹਨਾਂ ਨੂੰ ਕੋਈ ਨਾ ਥੋੜੀ ਸੀ ਬੇੜੀ ਦੀ, ਤੇ ਇਹਨਾਂ ਨੂੰ ਸਾਡੀ ਬੇੜੀ ਨਜ਼ਰ ਆਈ ਏ।
ਸਾਨੂੰ ਚਾਹੁੰਦੇ ਸਮਾਨ।
ਹੁਣ ਤੁਹਾਡਾ ਸਾਰੇ ਘਰਾਂ ਦਾ ਨੁਕਸਾਨ ਕਿੰਨਾ ਕੁ ਹੈ ਜੀ?
ਬਸ ਤੁਸੀਂ ਆਹ ਸਾਰਾ ਫੋਟੋ ਰਾਹੀਂ ਨਜ਼ਰ ਆਂਦਾ ਪਿਆ ਹੈ। ਤੇ ਹੁਣ ਜੇ ਅਸੀਂ ਉੱਥੇ ਕੋਈ ਸਾਡਾ ਪਰਿਵਾਰ ਜਾਂਦਾ ਹੈ ਨਾ, ਵੀ ਰਾਸ਼ਨ ਵੰਡੀਂਦਾ ਹੈ, ਤੇ ਅੱਗੋਂ ਵੋਟਾਂ ਦਾ ਮੁੱਦਾ ਚੱਕ ਦਿੰਦਾ ਹੈ, ਤੁਹਾਡੀਆਂ ਵੋਟਾਂ ਕੋਈ ਨਹੀਂ ਹੈਗੀਆਂ ਇੱਥੇ। ਤੇ ਵੋਟਾਂ ਕੋਈ ਨਹੀਂ, ਤੇ ਆਹ ਤੁਸੀਂ ਹੁਣ ਆਏ ਖੜੇ ਜੇ, ਆਹ ਸਾਡੀ 35-40 ਕਿੱਲਾ ਪੈਲੀ ਡੁੱਬੀ ਪਈ ਹੈ, ਕਿਹੜੇ ਮਾਜ ਦੀ ਹੈ? ਘੁਰਕੇ ਦੀ ਹੈ ਨਾ, ਉਹਨੂੰ ਨਜ਼ਰ ਨਹੀਂ ਆਂਦੀ ਵੀ ਇਹ ਤੇ 30 ਸਾਲਾਂ ਦਾ ਇੱਥੇ ਨਜਾਵਤ ਦੀ ਢਾਣੀ ਹੈਗੀ ਹੈ। ਹੈਂ? ਤੇ ਸਾਨੂੰ ਕੋਈ ਰਾਸ਼ਨ ਵੀ ਨਹੀਂ ਦਿੰਦੇ, ਕਹਿੰਦੇ ਨੇ ਵੋਟਾਂ ਦਾ ਮੁੱਦਾ ਹੈ, ਇਹ ਤੇ ਤੁਹਾਡੀ ਵੋਟ ਹੀ ਨਹੀਂ ਹੈਗੀ, ਤੁਹਾਡੀ ਵੋਟ ਹਸਤੇ ਕਲਾਂ ਚ, ਤੁਸੀਂ ਹਸਤੇ ਚ ਲਓ।
ਮੇਰੇ ਜੀ 62 ਮਰਬੇ ਦੇ 6 ਕਿੱਲੇ ਚ ਢਾਣੀ ਹੈਗੀ ਹੈ, ਜਿਹੜੀ ਬਰਬਾਦ ਹੋ ਗਈ।
ਤੁਹਾਡਾ ਨਾਮ ਕੀ?
ਬਲਵੰਤ।
ਠੀਕ।
ਉਹਨਾਂ ਸਾਡੇ ਬਾਰੇ ਕੁਛ ਵੀ ਨਹੀਂ ਸੋਚਿਆ। ਕੋਈ ਸੋਚ ਲੈਂਦੇ ਵਡੇਰਿਆਂ ਬਾਰੇ।
ਚਲੋ, ਹੌਸਲਾ ਰੱਖੋ ਥੋੜਾ ਜਿਹਾ।
ਸਾਡੀ ਪੂਰੀ ਰਿਹਾਇਸ਼ ਸੀ, ਇਹ ਤੇ ਹੈਗਾ ਨਹੀਂ ਵੀ ਅਸੀਂ ਝੱਟ ਗੜੀ ਤੇ ਰਹਿਣ ਵਾਲੇ ਆ। ਕਿੱਲੇ ਆ ਉਹ ਸਾਡੇ ਉਵੇਂ ਆ, ਸਾਡੇ ਸਾਰਾ ਮਾਲ ਡੰਗਰ ਆ, ਉਹ ਖਰਾਣੀਆਂ ਉਵੇਂ ਖੜੀਆਂ ਨੇ।
ਜੀ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਦੇਵ ਜੀ ਔਰ ਅਸ਼ੋਕ ਜੀ, ਤੁਸੀਂ ਜਿਹੜੇ ਬੇੜੀ ਦੇ ਮਸਲੇ ਤੇ ਇੰਟਰਵਿਊ ਜਾਂ ਸਪਸ਼ਟੀਕਰਨ ਲੈਣ ਆਏ ਹੋ, ਜਾਂ ਪਹਿਲੀ ਗੱਲ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ, ਜਿਹੜੀ ਤੁਸੀਂ ਰਿਕਵਰੀ ਕੀਤੀ ਫਾਜ਼ਿਲਕਾ ਔਰ ਸਾਡੇ ਇਲਾਕੇ ਦੀ ਵੀ, ਇਹ ਵੀ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ। ਫਾਜ਼ਿਲਕਾ ਦੀ ਜਿਹੜੀ ਗੱਲ ਤੁਸੀਂ ਪਿੰਡਾਂ ਆਪਣਿਆਂ ਦੀ ਪਹੁੰਚਾਈ ਪੰਜਾਬ ਲੈਵਲ ਤੇ, ਸਟੇਟ ਲੈਵਲ ਤੇ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਤੇ ਬੇੜੀ ਦਾ ਇਹ ਕਾਰਨ ਸੀ ਸਾਨੂੰ ਜਿਹੜਾ ਉਧਰੋਂ ਲੈਣ ਜਾਣਾ ਪੈ ਗਿਆ। ਉਧਰ ਤਾਂ ਕਨੈਕਟ ਉਹਨਾਂ ਦਾ ਟੁੱਟ ਗਿਆ ਸੀ ਜੀ, ਉਹ ਬੇੜੀ ਪਾਰ ਬੰਨ੍ਹ ਕੇ ਉੱਥੇ ਆ ਚੁੱਕੇ ਸੀ ਵਾਪਸ ਸਾਰੇ ਘਰ ਉਧਰਲੇ ਜਿਹੜੇ ਵੀ ਦੋ ਚਾਰ ਢਾਣੀਆਂ ਵਾਲੇ ਹੈਗੇ ਸੀ।
ਉਹਨਾਂ ਦੇ ਨਾਮ ਵਗੈਰਾ ਕੀ ਕੀ ਸੀ?
ਨਜਾਵਤ ਸਿੰਘ ਔਰ ਭਗਵਾਨ ਸਿੰਘ ਤੇ ਹਰਬੰਸ ਸਿੰਘ।
ਇੱਕ ਮਿੰਟ।
ਕੁਛ ਰਾਹਤ ਕੈਂਪਾਂ 'ਚ ਤੇ ਕੁਛ ਆਪਣੇ ਘਰਾਂ 'ਚ ਵਾਪਸ ਆ ਗਏ ਸੀ, ਜਿਵੇਂ ਕਿਸੇ ਦਾ ਹਸਤਾ ਸੀ ਜਾਂ ਨੂਰ ਸ਼ਾਹ ਸੀ ਜਾਂ ਰਾਹਤ ਕੈਂਪ ਲਾਧੂਕਾ ਮੰਡੀ ਜਾਂ ਕਿਧਰੇ ਵੀ ਕਿਹੜੇ ਬਣੇ ਹੋਏ ਸੀ, ਉਹਨਾਂ 'ਚ ਆ ਗਏ ਵਾਪਸ। ਇਧਰੋਂ ਰਸਤਾ ਸਾਡਾ ਜਿਹੜਾ ਤੁਸੀਂ ਵੀ ਕਵਰੇਜ ਕਰਦੇ ਰਹੇ ਨੇ ਆਪਣੇ ਘੁਰਕਾ ਤੋਂ, ਜਿਹੜੀਆਂ ਪਾਰ ਢਾਣੀਆਂ ਸੀ ਇਸ ਥਾਂ ਤੋਂ, ਜੀ, ਸਾਰੀਆਂ ਬਲੌਕ ਹੋ ਗਈਆਂ ਸੀ।
ਹਾਂਜੀ।
3 ਦਿਨ ਇਹਨਾਂ ਨੂੰ ਅਸੀਂ ਫੋਨ ਕਰਦੇ ਰਹੇ ਸੀ। ਚੇਅਰਮੈਨ ਸਾਹਿਬ ਪਰਮਜੀਤ ਨੂਰ ਸ਼ਾਹ ਜਿਹੜਾ ਹੈ, ਉਹਨੇ ਵੀ ਫੋਨ ਕਰੇ ਸੀ ਵੀ ਤੁਸੀਂ ਬੇੜੀ ਲਿਆ ਕੇ ਦੇ ਦਿਓ ਤੇ ਆਵਦੀ ਵਾਪਸ ਚਲੋ, ਜਿਹੜੀ ਅਸੀਂ ਤੁਹਾਨੂੰ ਦਵਾਈ ਉਹ ਵਾਪਸ ਤੁਹਾਨੂੰ ਮਿਲ ਜਾਏਗੀ, ਕਿਉਂਕਿ ਉਹਦੀ ਜਿਹੜੀ ਆਪਣੇ ਹੁੰਦੀ ਏ ਮੋਹਰ ਵਗੈਰਾ ਜਾਂ ਕੁਛ ਵੀ, ਘੁਰਕੇ ਦੇ ਨਾਂ ਤੇ ਬੇੜੀ ਆਈ ਵੀ ਸੀ। ਪ੍ਰਸ਼ਾਸਨ ਤੋਂ ਮੰਗਦੇ ਸੀ ਤੇ ਉਹ ਕਹਿੰਦੇ ਸੀ ਵੀ 2-4 ਦਿਨ ਲੱਗਣਗੇ। ਇੱਧਰ ਸਾਡਾ ਜਿਹੜਾ ਸੀ ਜਾਨ ਮਾਲ ਦਾ ਨੁਕਸਾਨ ਬਹੁਤ ਜ਼ਿਆਦਾ ਹੋਣ ਲੱਗਾ ਸੀ, ਕਿਉਂਕਿ ਇੱਕ ਦੋ ਤਾਂ ਬੱਚੇ ਲਾ ਲਓ ਹੈਗੇ ਸੀ 18, 19, 19 ਸਾਲ ਦੇ, ਟੂਪਾਂ ਤੇ ਜਾਣ ਲੱਗਿਆਂ ਡੁੱਬਣ ਲੱਗੇ ਸੀ।
ਪਾਣੀ ਵੱਧ ਗਿਆ ਸੀ?
ਪਾਣੀ ਵੱਧ ਗਿਆ ਸੀ।
ਕਿੰਨਾ ਕੁ ਪਾਣੀ ਵੱਧ ਗਿਆ ਸੀ?
ਪਾਣੀ ਬਹੁਤ ਵੱਧ ਗਿਆ ਸੀ, ਘੱਟੋ ਘੱਟ 9, 10-10 ਫੁੱਟ ਇੱਥੇ ਹੋ ਗਿਆ ਸੀ। ਜੀ। ਤੁਸੀਂ ਆਂਦੇ ਰਹੇ ਨੇ ਆਪਣੇ ਘਰ ਤੋਂ ਲੈ ਕੇ ਤੇ ਆਪਣੇ ਉਹ ਤੋੜ ਦਰਿਆ ਤੱਕਣ ਪਾਣੀ ਪਾਣੀ ਸੀ। ਹਾਂਜੀ। ਮੁੜ ਸਾਨੂੰ ਜਾਣਾ ਪੈ ਗਿਆ ਉੱਥੇ, ਦੋ ਬੰਦੇ ਭੇਜੇ ਅਸੀਂ, ਬੇੜੀ ਲੈ ਕੇ ਆਏ ਅਸੀਂ ਤੇ ਉਹਨਾਂ ਦੀ ਇੱਧਰੋਂ ਮੰਨ ਕੇ ਚੱਲ ਜਾਨ ਕੁਛ ਸੁਖਾਲੀ ਹੋਈ ਜਿਹੜੀ ਇੱਥੋਂ ਪਾਰ ਢਾਣੀ। ਘੱਟੋ ਘੱਟ ਇੱਥੇ ਸਾਡੀ ਢਾਣੀ ਜੋ ਹੈਗੀਆਂ ਨੇ, ਢਾਣੀਆਂ ਬੈਠੀਆਂ ਨੇ, 150, 175 ਢਾਣੀ ਹੈ।
ਮਤਲਬ ਉਹਨਾਂ ਤੱਕ ਉਹ ਜਿਹੜਾ ਸਮਾਨ ਪਹੁੰਚਾਉਣਾ ਸੀ ਰਾਹਤ ਦਾ, ਉਹ ਪਹੁੰਚਾਇਆ ਗਿਆ, ਜਿਨ੍ਹਾਂ ਨੇ ਕੱਢਣਾ ਸੀ ਉਹਨੂੰ ਬਾਹਰ ਕੱਢਿਆ ਗਿਆ।
ਬਾਹਰ ਕੱਢਿਆ ਗਿਆ। ਜੀ। ਜਿਨ੍ਹਾਂ ਨੂੰ ਬਾਹਰ ਕੱਢ ਕੇ ਲਿਆਂਦਾ ਔਰ ਜਿਨ੍ਹਾਂ ਦੇ ਕੋਈ ਉੱਥੇ ਉੱਚੀਆਂ ਥਾਵਾਂ ਸੀ, ਉਹਨਾਂ ਨੂੰ ਕੋਈ ਚੀਜ਼ ਨਹੀਂ ਪਹੁੰਚਦੀ ਸੀ, ਰਾਸ਼ਨ ਪਾਣੀ ਕੁਛ ਨਹੀਂ। ਉਹਨਾਂ ਦਾ ਰਾਸ਼ਨ ਪਾਣੀ ਪਹੁੰਚਾਉਣ ਵਾਸਤੇ ਇਹਨਾਂ ਨੂੰ ਵਾਰ-ਵਾਰ ਬੇਨਤੀਆਂ ਕਰਦੇ ਰਹੇ ਸੀ, ਹੱਥ ਜੋੜ ਕੇ ਬੇਨਤੀਆਂ ਕਰਦੇ ਰਹੇ ਵੀ ਸਾਨੂੰ ਬੇੜੀ ਦੇ ਦਿਓ ਤੁਸੀਂ, ਸਾਡੇ ਘੁਰਕੇ ਦੇ ਨਾਂ ਤੇ ਆਪਣੇ ਆਈ ਵੀ ਏ, ਤੁਸੀਂ ਦੇ ਦਿਓ ਸਾਨੂੰ ਬੇੜੀ। ਇਹਨਾਂ ਬੇੜੀ ਪਾਰ ਬੰਨ੍ਹ ਕੇ ਤੇ ਵਾਪਸ ਆ ਗਏ। ਵੇਖੋ ਜੀ, ਕੋਈ ਗਿਆ ਹੈ ਬੰਨ੍ਹਣ ਬੇੜੀ ਤੇ ਉਹ ਵਾਪਸ ਵੀ ਤਾਂ ਆਇਆ ਹੈ ਨਾ। ਜੀ। ਉਹ ਬੇੜੀ ਲੈ ਕੇ ਵਾਪਸ ਆ ਜਾਂਦਾ ਤਾਂ ਕਿੱਡੀ ਵਧੀਆ ਗੱਲ ਸੀ। ਜਿਹੜੇ ਦੋ ਬੰਦੇ ਮੰਨ ਕੇ ਚੱਲ ਟੂਪਾਂ ਤੇ ਗਏ ਨੇ, ਜੇਕਰ ਉਹਨਾਂ ਦਾ ਨੁਕਸਾਨ ਹੋ ਜਾਂਦਾ, ਉਹਦਾ ਕੌਣ ਜ਼ਿੰਮੇਵਾਰ ਸੀ? ਅੱਜ ਇਹ ਕਹਿੰਦੇ ਨੇ ਸਾਡਾ ਨੁਕਸਾਨ ਹੋ ਗਿਆ, ਸਾਡੀ ਚੋਰੀ ਹੋ ਗਈ, ਫਲਾਣਾ ਹੋ ਗਿਆ। ਠੀਕ ਹੈ, ਇਹਨਾਂ ਦੀ ਕੋਈ ਚੋਰੀ ਨਹੀਂ ਹੋਈ ਕਿਸੇ ਤਰ੍ਹਾਂ ਦੀ। ਹਾਂ ਠੀਕ ਹੈ, ਜਿਹੜਾ ਕੋਈ ਮੰਨ ਕੇ ਚੱਲ ਸਮਾਨ ਪਹਿਲਾਂ ਉਸ ਤੋਂ ਡੁੱਬ ਗਿਆ ਹੋਵੇ ਜਾਂ ਕੁਛ ਵੀ, ਉਹਦੀ ਆਪਾਂ ਕੋਈ ਗੱਲ ਕਹਿ ਨਹੀਂ ਸਕਦੇ। ਠੀਕ ਹੈ, ਆਪਾਂ ਇਹ ਵੀ ਨਹੀਂ ਕਹਿੰਦੇ ਵੀ ਇਹਨਾਂ ਦਾ ਨੁਕਸਾਨ ਨਹੀਂ ਹੋਇਆ ਹੋਣਾ। ਠੀਕ ਹੈ, ਉਸ ਤੋਂ ਪਹਿਲਾਂ ਵੀ ਇਹ ਉੱਥੋਂ ਆਏ ਨੇ ਤੇ ਸਮਾਨ ਕਿਉਂ ਨਹੀਂ ਲੈ ਕੇ ਆਏ? ਪਾਣੀ ਤਾਂ ਉੱਥੇ ਸ਼ੁਰੂ ਤੋਂ ਹੀ, ਸ਼ੁਰੂ ਹੀ ਉੱਥੋਂ ਆਇਆ।
ਬਿਲਕੁਲ।
ਉਹ ਵੀ ਮੇਰੇ ਭਰਾ ਨੇ ਜਿਹੜੇ ਉਧਰ ਜਿਨ੍ਹਾਂ ਇਲਜ਼ਾਮ ਲਾਏ ਨੇ ਜਾਂ ਕੁਛ ਵੀ ਹੈ ਕਿਸੇ ਤਰ੍ਹਾਂ ਦਾ, ਉਹ ਇਲਜ਼ਾਮ ਬਿਲਕੁਲ ਬੇਬੁਨਿਆਦ ਨੇ, ਕਿਸੇ ਤਰ੍ਹਾਂ ਦਾ ਕੋਈ ਇਸ ਗੱਲ ਨਹੀਂ। ਉਹ ਵੀ ਮੇਰੇ ਭਰਾ ਨੇ ਜਿਨ੍ਹਾਂ ਨੂੰ ਇੱਥੇ ਬਚਾਉਣ ਵਾਸਤੇ ਬੇੜੀ ਲਿਆਂਦੀ ਏ, ਉਹ ਵੀ ਮੇਰੇ ਭੈਣਾਂ ਭਰਾ, ਕੋਈ ਮਾਂ ਪਿਓ, ਕੋਈ ਕਿਵੇਂ ਰਿਸ਼ਤੇਦਾਰ ਨੇ, ਉਹ ਵੀ ਮੇਰੇ ਰਿਸ਼ਤੇਦਾਰ ਨੇ ਸਾਰੇ। ਤੇ ਇਹਨਾਂ ਦਾ ਵੀ ਮੰਨ ਕੇ ਚੱਲ ਵੀ ਸਾਰਾ ਚਾਰ ਚੁਫੇਰੇ ਪਿੰਡ ਦੇ ਵੀ ਪਾਣੀ, ਤੁਸੀਂ ਵੀ ਇੱਥੇ ਕਵਰੇਜ ਕਰਦੇ ਰਹੇ ਨੇ, ਤੁਸੀਂ ਆਂਦੇ ਵੀ ਰਹੇ ਨੇ ਟਰੈਕਟਰਾਂ ਤੇ ਚੜ੍ਹ ਕੇ।
ਅਸੀਂ ਆਏ ਸੀ ਇੱਥੇ, ਮਤਲਬ ਆਪਣੇ ਇਹਨਾਂ ਤੱਕ ਤਾਂ ਆਉਂਦਾ ਸੀ ਟਰੈਕਟਰ ਘੁਰਕੇ ਤੱਕ, ਉਸ ਤੋਂ ਅੱਗੇ ਨਹੀਂ ਜਾਂਦਾ ਸੀ।
ਹਾਂਜੀ, ਹਾਂਜੀ। ਪਿੱਛਾਂ ਜਿਹੜੀਆਂ ਇਹਦੇ ਢਾਣੀਆਂ ਰਹਿ ਗਈਆਂ ਸੀ ਖਾਜੇ ਪੀਰ ਵਾਲੀ ਸਾਈਡ, ਘੁਰਕੇ ਪਿੰਡ ਦੀਆਂ ਔਰ ਗੁੱਦੜ ਬੈਣੀ ਦੀਆਂ, ਸਾਰੀਆਂ ਬਲੌਕ ਸੀ, ਤੁਸੀਂ ਵੀ ਵੇਖੀਆਂ ਨੇ।
ਬਿਲਕੁਲ, ਬਿਲਕੁਲ।
ਜਦੋਂ ਬੇੜੀ ਆਈ ਹੈ, ਉਦੋਂ ਹੀ ਕੋਈ ਰਾਹਤ ਦਾ ਇਹਨਾਂ ਨੂੰ ਸਹਾਰਾ ਮਿਲਿਆ ਹੈ ਵੀ ਕਿਸੇ ਤਰ੍ਹਾਂ ਦੀ ਕੋਈ ਚੀਜ਼ ਜਾਣ ਲੱਗ ਗਈ, ਕੋਈ ਉਧਰੋਂ ਬਾਲੀ ਬੱਚਾ ਜਿਹੜਾ ਅਸੀਂ ਕੱਢ ਕੇ ਵਾਪਸ ਲਿਆਂਦਾ, ਮਾਲ ਪਸ਼ੂ ਵੀ ਉਹਦਾ ਕੱਢ ਕੇ ਲਿਆਂਦੇ ਨੇ ਬੇੜੀ ਦੇ ਨਾਲ ਅਸੀਂ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਲਾਸਟ ਇੱਕ ਸਵਾਲ ਹੋਰ ਹੈ, ਮੰਨ ਲਓ ਉਹ ਵੀ ਦੁਖੀ ਸੀ, ਇੱਧਰ ਤੁਸੀਂ ਵੀ ਦੁਖੀ ਸੀ, ਹੁਣ
ਹਾਂਜੀ, ਤੁਸੀਂ ਮੈਂਬਰ ਹੋ ਜੀ?
ਹਾਂਜੀ, ਹਾਂਜੀ, ਬਲਦੇਵ ਜੀ ਮੈਂਬਰ ਆ ਜੀ ਮੈਂ।
ਮੇਰੀ ਵਾਈਫ ਮੈਂਬਰ ਹੈ। ਠੀਕ, ਕੰਮ ਹੈ ਸਵਾਲ ਦਾ। ਹਾਂਜੀ, ਤੁਸੀਂ ਮੈਂਬਰ ਹੋ ਜੀ?
ਹਾਂ, ਮੇਰੀ ਵਾਈਫ ਮੈਂਬਰ ਨੇ, ਬ੍ਰਦਰ ਜੀ।
ਜੀ, ਅੱਜ ਜਿਹੜਾ ਮਸਲਾ ਬੇੜੀ ਵਾਲਾ, ਜਿਹੜੇ ਉਧਰ ਹੈਗੇ ਨੇ ਨਿਜ਼ਾਮਤ ਹੋਰੀ ਜਾਂ ਗੁਰਨਾਮ ਹੋਰੀ, ਉਹ ਇਲਜ਼ਾਮ ਲਗਾ ਰਹੇ ਨੇ ਪੰਚਾਇਤ ਤੇ ਵੀ ਉੱਥੇ ਜਿਹੜੇ ਬੇੜੀ ਲੈ ਖੋਲ੍ਹ ਕੇ ਤੇ ਸਾਡਾ ਸਮਾਨ ਵਗੈਰਾ ਖਰਾਬ ਹੋ ਗਿਆ। ਕੀ ਗੱਲਬਾਤ ਹੈ ਜੀ?
ਵੀਰ ਜੀ, ਜਿਹੜੇ ਉਹ ਇਲਜ਼ਾਮ ਲਗਾ ਰਹੇ ਨੇ, ਉਹ ਬੇਬੁਨਿਆਦ ਨੇ।
ਜੀ।
ਉਹਨਾਂ ਦੀ ਕੋਈ ਬੇਤੁਕੇ ਨੇ, ਕੋਈ ਉਹਨਾਂ ਦੀ ਤੁਕ ਨਹੀਂ ਬਣਦੀ, ਕੋਈ ਕਿਸੇ ਤਰ੍ਹਾਂ ਦੀ ਗੱਲ ਨਹੀਂ ਹੈਗੀ। ਠੀਕ ਹੈ ਵੀਰ ਜੀ, ਦੋ ਪਿੰਡਾਂ ਕੋਲ ਬੇੜੀ ਨਹੀਂ ਸੀ। ਜੇ ਦੋ ਸਰਪੰਚ ਗਏ ਚਲੇ, ਬੇੜੀ ਲੈ ਆਏ, ਤੇ ਕਿੱਡਾ ਕੁ ਮਸਲਾ? ਦੋ ਪਿੰਡਾਂ ਦੇ ਸੰਗਤ ਇੱਧਰ ਰਹਿੰਦੀ ਹੈ। ਤੁਸੀਂ ਬਲਦੇਵ ਜੀ ਤੇ ਅਸ਼ੋਕ ਜੀ ਦੇਖਿਆ ਹੀ ਹੋਣਾ ਢਾਣੀਆਂ ਤੇ ਜਿਹੜੀ ਕਵਰੇਜ ਕਰਦੇ ਰਹੇ ਹੋ, ਤੁਸੀਂ ਸਾਡੇ ਤੱਕ ਪਹੁੰਚਦੇ ਰਹੇ ਹੋ। ਢਾਣੀਆਂ ਬਹੁਤ ਜ਼ਿਆਦਾ ਨੇ, ਦੋ ਪਿੰਡਾਂ ਦੀਆਂ ਜ਼ਿਆਦਾ ਨਹੀਂ ਤਾਂ 70-80 ਢਾਣੀਆਂ ਦੇ ਕਰੀਬ ਬਣਦੇ ਨੇ। ਠੀਕ ਹੈ, ਤੇ ਉਹਨਾਂ ਦੇ ਜਵਾਕ ਵੀ ਸੀ ਇੱਥੇ, ਉਹਨਾਂ ਨੂੰ ਕੱਢਣਾ ਬਹੁਤ ਜ਼ਰੂਰੀ।
ਜੀ ਵੀਰ ਜੀ।
ਵੀਰ ਜੀ, ਉਹ ਬੇੜੀ ਜਿਹੜੀ ਉੱਥੇ ਬੰਨ੍ਹ ਕੇ ਆਏ ਸੀ, ਉਹ ਵੈਸੇ ਹੀ ਖੜ੍ਹੀ ਸੀ। ਉਹ ਉਹਨਾਂ ਦੇ ਪਰਿਵਾਰ ਰਾਹਤ ਕੈਂਪਾਂ 'ਚ ਆ ਗਏ ਸੀ, ਕੁਝ ਘਰਾਂ 'ਚ ਚਲੇ ਗਏ ਸੀ, ਜਿਵੇਂ ਪਿੱਛੇ ਕਿਸੇ ਦੀ ਰਿਹਾਇਸ਼ ਹੈ ਜਾਂ ਕੁਝ ਵੀ ਉਸ ਤਰੀਕੇ। ਬੇੜੀ ਅਸੀਂ ਤਾਂ ਲੈ ਕੇ ਆਏ ਸੀ, ਉਹਦੇ ਕਰਕੇ ਇੱਧਰ ਵੀ ਅਸੀਂ ਮਾਲ ਏ, ਬੱਚੇ ਨੇ, ਸਾਰੀ ਸ਼ੈ ਪਹੁੰਚਾਣੀ ਸੀ। ਜੀ। ਇੱਧਰਲੀਆਂ ਢਾਣੀਆਂ ਤੇ ਵੀ ਪਸ਼ੂਆਂ ਦੇ ਹਰੇਕ ਤਰ੍ਹਾਂ ਦੀ ਚੀਜ਼ ਪ੍ਰੋਵਾਈਡ ਕਰਾਣੀ ਸੀ। ਕੁਝ ਬੱਚਿਆਂ ਨੂੰ, ਕੁਝ ਘਰਾਂ ਨੂੰ ਇੱਧਰ ਲੈ ਕੇ ਆਣਾ ਸੀ, ਜਿਨ੍ਹਾਂ ਨੇ ਪਿੱਛੇ ਰਾਹਤ ਕੈਂਪਾਂ 'ਚ ਜਾਣਾ ਸੀ, ਉਹਨਾਂ ਨੂੰ ਲੈ ਕੇ ਆਏ ਆਂ। ਜਦੋਂ ਬੇੜੀ ਉੱਧਰੋਂ ਲੈ ਕੇ ਆਏ ਸੀ ਤਾਂ ਉਹਨਾਂ ਦੀ ਗੱਲਾਂ ਸਭ ਵੀਰ ਜੀ ਬੇਬੁਨਿਆਦ ਨੇ, ਠੀਕ ਹੈ। ਉਹ ਜਿਹਾ ਸਾਡੇ ਨਾਲ ਕੋਈ ਨਾ ਦਾ ਨਿੱਜੀ ਵੈਰ ਨਹੀਂ। ਠੀਕ ਹੈ, ਉਸ ਤਰੀਕੇ ਕੋਈ ਗੱਲ ਨਹੀਂ ਉਹਨਾਂ ਦੇ ਨਾਲ।
ਠੀਕ ਹੈ ਜੀ।
ਵੀਰ ਜੀ, ਜੇ ਉਹਨਾਂ ਦਾ ਆਪਾਂ ਮੰਨ ਗਏ ਬੇੜੀ ਉੱਥੇ ਸੀ, ਠੀਕ ਹੈ, ਜੇ ਇਹਨਾਂ ਦਾ ਲਾਂਘਾ ਟਾਪਾ ਹੁੰਦਾ ਤਾਂ ਬੇੜੀ ਉਰਾਂ ਹੋਣੀ ਸੀ। ਬੇੜੀ ਪਾਰ ਕਿਉਂ ਸੀ? 2 ਦਿਨ ਬੇੜੀ ਤਾਂ ਸਾਹਮਣੇ ਬੱਝੀ ਰਹੀ, ਦਿਸਦੀ ਰਹੀ। ਜ਼ਿੰਮੇਵਾਰ ਬੰਦੇ ਫੋਨ ਕਰਦੇ ਰਹੇ, ਚੇਅਰਮੈਨ ਸਾਹਿਬ ਕੋਲ ਫੋਨ ਕਰਾਉਂਦੇ ਰਹੇ, ਇੱਕ ਇਹਨਾਂ ਦਾ ਰਿਸ਼ਤੇਦਾਰ ਮੁੰਡਾ ਉਹ ਫੋਨ ਕਰਦਾ ਰਿਹਾ, ਇਹਨਾਂ ਕਿਸੇ ਦਾ ਫੋਨ ਪਿਕ ਨਹੀਂ ਕੀਤਾ, ਨਾ ਕੋਈ ਦੱਸਿਆ। ਕਹਿੰਦੇ ਬੇੜੀ ਗੁਲਾਬੇ ਹੈ, ਉਹਦੇ ਹੈ, ਇਹਦੇ ਹੈ। ਫਿਰ ਜਾ ਕੇ ਉੱਥੋਂ ਬੇੜੀ ਲੈ ਆਏ। ਦੇਖਿਆ ਸੀ, ਟੋਪਾ ਤੇ ਦੋ ਬੰਦੇ ਘੱਲੇ, ਪੰਜ ਛੇ ਜਣੇ ਉਂਝ ਨਾਲ ਗਏ ਸੀ।
ਵੈਸੇ ਉਰਾਂ ਖੜ੍ਹੇ ਰਹੇ ਸੀ।
ਉਹ ਉਰਾਂ ਖੜ੍ਹੇ ਰਹੇ ਸੀ, ਦੋ ਜਣੇ ਜਾ ਕੇ ਬੇੜੀ ਲੈ ਕੇ ਆ ਗਏ, ਬਾਕੀ ਚੌਕੀ ਕੋਲ ਸੀ ਸਾਰੇ ਜਣੇ। ਜੇ ਇਹਨਾਂ ਦੀ ਬੇੜੀ ਹੁੰਦੇ ਉੱਥੇ ਤਾਂ ਬੇੜੀ ਫਿਰ ਉੱਥੇ ਬੱਝੀ ਹੋਣੀ ਸੀ, ਆਪ ਹੁੰਦੇ ਤਾਂ ਕੋਈ ਬੰਦਾ ਹੈ ਹੀ ਨਹੀਂ ਸੀ। ਉਹ ਤਾਂ ਸਭ ਐਵੇਂ
ਬਸ ਠੀਕ ਹੈ, ਪਿੰਡ ਦੇ ਭਲੇ ਵਾਸਤੇ।
ਬੇੜੀ ਵੀਰ ਜੀ ਤਾਂ ਲਿਆਂਦੀ ਸੀ ਪਿੰਡ ਦੇ ਲੋਕਾਂ ਨੂੰ ਬਚਾਉਣ ਵਾਸਤੇ, ਠੀਕ ਹੈ, ਜਿਹੜਾ ਬਾਲੀ ਬੱਚਾ ਉੱਧਰ ਪਾਰ ਫਸਿਆ ਸੀ ਆਪਣਾ, ਠੀਕ ਹੈ, ਕਿਉਂਕਿ ਸਰਪੰਚ ਇੱਕ ਜ਼ਿੰਮੇਵਾਰ ਬੰਦਾ, ਉਹਨੂੰ ਹਰੇਕ ਬੰਦੇ ਦੀ ਗੱਲ ਸੁਣਨੀ ਪੈਂਦੀ ਹੈ, ਹਰੇਕ ਬੰਦੇ ਕੋਲ ਆਣਾ ਜਾਣਾ ਪੈਂਦਾ ਹੈ।
ਹੁਣ ਪਾਣੀ ਦੇ ਹਾਲਾਤ ਕਿਵੇਂ ਨੇ ਜੀ?
ਹੁਣ ਵੀਰ ਜੀ, ਪਾਣੀ ਪਿੱਛੋਂ ਤਾਂ ਘਟ ਗਿਆ ਸੀ ਤੇ ਜਿਹੜੀਆਂ ਨੀਵੀਆਂ ਥਾਵਾਂ ਤੇ ਉੱਥੇ ਪਾਣੀ ਅਜੇ ਵੀ ਖੜ੍ਹਾ ਹੋਇਆ ਹੈ। ਇੱਥੇ ਸਾਡੇ ਹੈਗਾ 5-7, 7 ਫੁੱਟ ਅਜੇ ਪਾਣੀ ਖੜ੍ਹਾ, ਗੁੱਦੜ ਭੈਣੀ ਔਰ ਘੁਰਕੇ ਦਾ ਰਸਤਾ ਅਜੇ ਵੀ ਬੰਦ ਹੈ। ਮੋਟਰਸਾਈਕਲ ਨਹੀਂ ਜਾ ਸਕਦੇ, ਟਰੈਕਟਰਾਂ ਤੇ ਆਂਦੇ ਜਾਂਦੇ ਨੇ ਜ਼ਰੂਰ।
ਕੱਲਾ ਬੰਦਾ ਦੋ ਦਰਿਆਵਾਂ ਤੋਂ ਪਾਰ ਔਖਾ ਲਾ।